ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਕੁਝ ਸਟਿਚਿੰਗ ਵਾਲੇ ਨੇ ਤੇ ਕੁਝ ਵਰਕ ਕਰੇ ਹੋਏ ਨੇਗੇ। ਤੇ ਜੇ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਨੇ, ਪਲੀਜ਼ ਸਾਡੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਵਰਕ ਕੀਤੇ ਹੋਏ ਨੇਗੇ, ਮਤਲਬ ਸਟਿਚ ਕੀਤੇ ਹੋਏ ਨੇਗੇ। ਤੁਸੀਂ ਸਾਡੀ ਸਟਿਚਿੰਗ ਦੇਖ ਸਕਦੇ ਹੋਗੇ ਤੇ ਵਰਕ ਕੀਤੇ ਹੋਏ ਨੇਗੇ, ਕਲਾਇੰਟਸ ਦੇ ਸੂਟ ਨੇਗੇ। ਜੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ, ਹਰ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਅਵੇਲੇਬਲ ਹੈਗਾਗਾ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਪਲੇਨ ਫੈਬਰਿਕ ਪਿਆ ਜਿੱਦਾਂ ਕਿ ਪਿੱਛੇ ਸਾਰਾ ਕਰੇਬ, ਕਾਟਨ, ਜਿੱਦਾਂ ਮੈਂ ਵੀਅਰ ਕੀਤਾ ਹੋਇਆ ਸੂਟ ਮੈਂ ਪਾਇਆ ਹੋਇਆਗਾ, ਪਿਓਰ ਕਾਟਨ ਦੇ ਉੱਪਰ ਰੈਡੀ ਕਰਵਾਇਆ ਹੋਇਆਗਾ। ਤੇ ਇਦਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਮਤਲਬ ਕਾਫੀ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਆ। ਪਹਿਲਾਂ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਉਣੇ ਆਂਗੇ ਵੀ ਕਿਸ ਤਰ੍ਹਾਂ ਦੇ ਆਪਣੇ ਰੈਡੀ ਹੋ ਕੇ ਆਏ ਨੇਗੇ। ਤੇ ਫੈਬਰਿਕ ਦੀ ਜਿਹੜੀ ਡਿਟੇਲ ਹੈਗੀ ਮੈਂ ਤੁਹਾਨੂੰ ਦੱਸੀ ਜਾਊਂਗੀ ਵੀ ਤੁਸੀਂ ਇਸ ਤਰ੍ਹਾਂ ਮਤਲਬ ਰੈਡੀ ਕਰਵਾ ਸਕਦੇ ਹੋਗੇ। ਬਾਕੀ ਨਾ ਮੈਂ ਤੁਹਾਨੂੰ ਕਲਰ ਚਾਰਟ ਸ਼ੋ ਕਰ ਦੂੰਗੀ, ਜਿੱਦਾਂ ਕਿ ਇਹ ਵਾਲੇ ਮੈਂ ਤੁਹਾਨੂੰ ਇਹਨਾਂ ਦੇ ਵਿੱਚੋਂ ਪਿਕਸ ਪਾਉਂਗੀ ਵੀ ਇਹਦੇ ਵਿੱਚੋਂ ਪਿਕਸ ਪਾਵਾਂਗੇ, ਤੁਸੀਂ ਇਹਦੇ ਵਿੱਚੋਂ ਆਪਣਾ ਕਲਰ ਹੈ ਜਿਹੜਾ ਸਿਲੈਕਟ ਕਰਕੇ ਦੱਸ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਮਤਲਬ ਸੂਟ ਹੈ ਜਿਹੜਾ ਇਹ ਕਲਰ ਤੇ ਤੁਸੀਂ ਰੈਡੀ ਕਰਵਾ ਦਿਓ। ਤੇ ਇਹ ਵਾਲਾ ਹੈਗਾ ਗਾ ਕਾਟਨ ਦਾ ਚਾਰਟ ਹੈਗਾ, ਤੇ ਜਿਹੜਾ ਇਹ ਮੈਂ ਤੁਹਾਨੂੰ ਦਿਖਾਇਆ ਸੀਗਾ ਇਹ ਕਰੇਬ ਦਾ ਚਾਰਟ ਹੈਗਾ। ਤੇ ਫਿਰ ਇੱਕ ਚਾਰਟ ਆਪਣੇ ਕੋਲੇ ਹੋਰ ਹੈਗਾ, ਤੇ ਇਹ ਵੀ ਹੈਗਾ ਗਾ ਕਾਟਨ ਦਾ, ਲੀਲਨ ਦਾ। ਜਿੱਦਾਂ ਕਿ ਲੀਲਨ ਦਾ ਸਟੱਫ ਆਉਂਦਾ ਨਾ, ਤੇ ਤੁਸੀਂ ਉਹ ਤੇ ਮਤਲਬ ਕਲਰ ਸਾਰੇ ਅਵੇਲੇਬਲ ਹੁੰਦੇ ਨੇਗੇ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ।
ਲਓ ਜੀ,
ਫਰਸਟ ਸੂਟ ਹੈਗਾ ਜਿਹੜਾ ਬਣਿਆ ਹੋਇਆ ਹੈਗਾ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਵੀ ਕਿਸ ਤਰ੍ਹਾਂ ਆਪਾਂ ਰੈਡੀ ਕੀਤਾ ਹੈਗਾ। ਇਹ ਕੀਤਾ ਸੀ ਆਪਾਂ ਇਦਾਂ ਰੈਡੀ ਕੀਤਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋਗੇ, ਪਹਿਲਾਂ ਆ ਜਾਣਗੇ ਮਤਲਬ ਘੇਰਾ ਆ ਜਾਊਗਾ, ਇਹ ਮਤਲਬ ਘੇਰਾ ਬਣਿਆ ਹੋਇਆ, ਫਿਰ ਫਲਾਰ ਆ ਜਾਣਗੇ, ਫਿਰ ਇਸ ਤਰ੍ਹਾਂ ਬੂਟੀ ਆ ਜਾਊਗੀ। ਲਓ ਜੀ, ਜੋਇਆ ਸਿਲਕ ਦੇ ਉੱਪਰ ਇਹ ਰੈਡੀ ਕੀਤਾ ਹੈਗਾ। ਇਦਾਂ ਇਹ ਨੈਕ ਤੇ ਆ ਜਾਊਗਾ ਸਾਰਾ ਡਿਜ਼ਾਈਨ, ਮਤਲਬ ਫਰੰਟ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਬਣਿਆ ਹੋਇਆ ਹੈਗਾ ਸਾਰਾ ਘੇਰਾ ਬਣਿਆ ਹੋਇਆ ਹੈਗਾ, ਪਲੱਸ ਮਤਲਬ ਇਸ ਤਰ੍ਹਾਂ ਬੁੱਟੀ ਬਣੀ ਹੋਈ ਹੈਗੀ ਤੇ ਕਾਫੀ ਜ਼ਿਆਦਾ ਸੋਹਣਾ ਇਹ ਡਿਜ਼ਾਈਨ ਹੈ ਜਿਹੜਾ ਰੈਡੀ ਹੋਇਆ ਹੈਗਾ। ਇਹਨੂੰ ਤੁਸੀਂ ਕੋਈ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋਗੇ। ਬਾਹਾਂ ਦਾ ਡਿਜ਼ਾਈਨ ਹੈ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਇਦਾਂ ਇਹ ਬਾਜੂ ਦਾ ਡਿਜ਼ਾਈਨ ਆ ਜਾਊਗਾ। ਠੀਕ ਹੈ ਜੀ। ਪ੍ਰਾਈਸ ਹੈਗਾ ਇਹਦਾ, ਤੁਸੀਂ ਜਿਸ ਤਰ੍ਹਾਂ ਆਪਣਾ ਫੈਬਰਿਕ ਲਗਾਓਗੇ ਉਸ ਅਕੋਰਡਿੰਗ ਅਸੀਂ ਤੁਹਾਨੂੰ ਪ੍ਰਾਈਸ ਹੈ ਜਿਹੜਾ WhatsApp ਤੇ ਦੱਸ ਦਾਂਗੇ। ਤੁਸੀਂ ਪ੍ਰਾਈਸ ਨੇਗੇ ਜਿਹੜੇ WhatsApp ਤੇ ਪੁੱਛ ਲਿਓ ਹਨਾ, ਤੇ ਫੈਬਰਿਕ ਦੇ ਅਕੋਰਡਿੰਗ ਜਿਹੜਾ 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 ਤੁਸੀਂ ਫੈਬਰਿਕ ਲਗਵਾਉਂਦੇ ਹੋਗੇ ਉਸ ਅਕੋਰਡਿੰਗ।
ਲਓ ਜੀ, ਨੈਕਸਟ ਸੂਟ ਹੈ ਜੀ, ਆਪਾਂ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵਾਲਾ ਮਤਲਬ ਇਸ ਤਰ੍ਹਾਂ ਰੈਡੀ ਕੀਤਾ ਹੈਗਾ, ਇਦਾਂ ਤੁਸੀਂ ਦੇਖ ਸਕਦੇ ਹੋਗੇ। ਇਹ ਫਰੰਟ ਆ ਜਾਊਗਾ ਸਾਰਾ, ਜਿਹੜਾ ਵਰਕ ਹੈਗਾ ਇਹ ਸਾਰਾ ਆਰੀ ਦੇ ਵਿੱਚ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕੰਮ ਦੀ ਫਿਨਿਸ਼ਿੰਗ ਹੈ ਜਿਹੜੀ, ਚੈੱਕ ਕਰ ਸਕਦੇ ਹੋਗੇ। ਪ੍ਰਾਈਸ ਜਿਹੜੇ ਸਾਰੇ ਜੈਨੂਅਨ ਹੁੰਦੇ ਨੇਗੇ, ਕੁਝ ਫੈਬਰਿਕ ਅਕੋਰਡਿੰਗ ਹੋ ਜਾਂਦੇ ਨੇ, ਕੁਝ ਕੰਮ ਅਕੋਰਡਿੰਗ ਹੋ ਜਾਂਦੇ ਨੇਗੇ ਵੀ ਕਿਸ ਤਰ੍ਹਾਂ ਦਾ ਆਪਾਂ ਕੰਮ ਕੀਤਾ ਹੋਇਆ। ਕੰਮ ਤੁਹਾਨੂੰ ਐਨ ਜਮਾਂ ਨੀਟ ਐਂਡ ਕਲੀਨ ਮਿਲੂਗਾ। ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ ਆਪਣਾ ਕੰਮ, ਹਨਾ, ਤੁਹਾਨੂੰ ਸ਼ੋਅ ਕਰ ਦਿੰਨੇ ਆਂਗੇ। ਬਿਲਕੁਲ ਸਫਾਈ ਮਿਲੂਗੀ ਕੰਮ ਦੇ ਵਿੱਚ। ਇਹ ਸਾਰਾ ਆ ਜਾਊਗਾ, ਫਰੰਟ ਆ ਜਾਊਗਾ ਤੇ ਇਹ ਸਾਰਾ ਮਤਲਬ ਫਰੰਟ ਤੇ ਆ ਜਾਊਗਾ ਇਦਾਂ। ਇਹ ਸਾਰਾ ਫਰੰਟ ਹੀ ਬਣਿਆ ਹੋਇਆ ਹੈਗਾ, ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ ਇਸ ਤਰ੍ਹਾਂ। ਠੀਕ ਹੈ ਜੀ, ਇਹ ਸਾਰਾ ਫਰੰਟ ਬਣਿਆ ਹੋਇਆ ਹੈਗਾ। ਫਿਰ ਇਹ ਮਤਲਬ ਬਣੀਆਂ ਹੋਈਆਂ ਨੇਗੀਆਂ, ਬਾਹਾਂ ਬਣੀਆਂ ਹੋਈਆਂ ਨੇਗੀਆਂ, ਇਹ ਬਾਜੂ ਤੇ ਵਰਕ ਆ ਜਾਊਗਾ ਇਸ ਤਰ੍ਹਾਂ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਲਰ ਸਾਰੇ ਅਵੇਲੇਬਲ ਹੈਗੇ ਨੇ ਇਸ ਸਟੱਫ ਦੇ ਵਿੱਚ। ਇਹ ਹੈਗੀ ਆ ਬਰਬਰੀ ਕਾਟਨ, ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਜਿਹੜਾ ਮੈਂ ਪਾਇਆ ਹੋਇਆ ਸੂਟ, ਇਹ ਵੀ ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਠੀਕ ਹੈ ਜੀ, ਲਓ ਜੀ, ਫਿਰ ਨੈਕਸਟ ਸੂਟ ਆ ਜਾਊਗਾ ਜੀ, ਜੈਨੀਫਰ ਤੇ ਆਪਾਂ ਰੈਡੀ ਕੀਤਾ ਹੈਗਾ ਤੇ ਇਹ ਵੀ ਮਤਲਬ ਆਰਡਰ ਨੇਗੇ ਜਿਹੜੇ ਰਿਪੀਟ ਰਿਪੀਟ ਚੱਲੀ ਹੋਈ ਜਾਂਦੇ ਨੇ। ਸੇਮ ਕਲਰ ਪਰ ਚੱਲ ਰਹੇ ਨੇ ਇਹ ਬਲੈਕ ਤੇ, ਬਲੈਕ ਤੋਂ ਬਿਨਾ ਹੋਰ ਕੋਈ ਕਲਰ ਤੇ ਇਹ ਸੂਟ ਨਹੀਂ ਰੈਡੀ ਹੋਇਆ ਹੈਗਾ ਤੇ ਬਲੈਕ ਤੇ ਹੀ ਰੈਡੀ ਹੁੰਦੇ ਨੇਗੇ। ਇਸ ਤਰ੍ਹਾਂ ਦੇਖੋ ਹਨਾ, ਇਹ ਮਤਲਬ ਆ ਜਾਊਗਾ ਜੀ, ਪਲੱਸ ਘੇਰੇ ਦਾ ਕੰਮ ਆ ਜਾਊਗਾ, ਨਾਲੇ ਮਤਲਬ ਹਿੱਪ ਦਾ ਆ ਜਾਊਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਮਤਲਬ ਵਰਕ ਹੀ ਇਹ ਇਸੇ ਤੇ ਹੀ ਹੋ ਰਿਹਾ, ਜੈਨੀਫਰ ਤੇ ਹੋ ਰਿਹਾ ਹੈਗਾ ਹੁਣ, ਜਾਂ ਫਿਰ ਤੁਸੀਂ ਕਾਟਨ ਤੇ ਵੀ ਕਰਾ ਸਕਦੇ ਹੋ। ਇਹ ਆ ਜਾਊਗਾ ਜੀ, ਨੈਕ ਦਾ ਡਿਜ਼ਾਈਨ ਆ ਜਾਊਗਾ। ਇਹ ਮੇਰਾ ਬਲੈਕ ਪਸ਼ਮੀਨੇ ਦਾ ਸੂਟ ਸੀਗਾ ਬਹੁਤ ਹਨਾ, ਇਹ ਸੂਟਾਂ ਦੀ ਗਿਣਤੀ ਹੋਈ ਨਹੀਂ ਹੈਗੀ ਵੀ ਕਿੰਨੇ ਕੁ ਸੂਟ ਰੈਡੀ ਹੋ ਜਾਂਦੇ ਨੇ। ਡੇਲੀ ਰਿਪੀਟ ਦੇ ਮਤਲਬ ਇਹਦੇ ਆਰਡਰ ਨੇਗੇ, 20-25 ਸੂਟਾਂ ਦੇ ਡੇਲੀ ਆਰਡਰ ਪੈਣੇ ਹੀ ਪੈਣੇ ਨੇ ਇਹ ਸੂਟਾਂ ਦੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਬਾਹਾਂ ਇਹਦੀਆਂ ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ। ਲਓ ਜੀ, ਇਹ ਵਰਕ ਹੈ ਸਾਰਾ ਪਾਕਿਸਤਾਨੀ ਵਰਕ ਆ ਜਾਊਗਾ। ਇਸ ਤਰ੍ਹਾਂ ਇਹ ਬਾਹਾਂ ਬਣੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਇਹ ਜੈਨੀਫਰ ਤੇ ਰੈਡੀ ਕੀਤਾ, ਬਹੁਤ ਲਾਈਟ weight stuff ਹੁੰਦਾ ਹੈਗਾ। ਇਹ ਤੁਸੀਂ ਗਰਮੀ ਦੇ ਵਿੱਚ ਪਾ ਸਕਦੇ ਹੋਗੇ ਕਿਉਂਕਿ ਬਹੁਤ ਲਾਈਟ weight stuff ਹੁੰਦਾ ਹੈਗਾ। ਲਾਈਨਿੰਗ ਜ਼ਰੂਰ ਲੱਗੂਗੀ ਪਰ ਸਟੱਫ ਬਹੁਤ ਲਾਈਟ weight ਹੈ, ਤਾਂ ਕਰਕੇ ਵੀ ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ ਵੀ ਤੁਹਾਨੂੰ ਗਰਮੀ ਦੇ ਵਿੱਚ ਇਹ ਪਾਇਆ ਨਹੀਂ ਜਾਣਾ। ਠੀਕ ਹੈ ਜੀ, ਇਹ ਸੂਟ ਹੈਗਾ ਗਾ ਇਸ ਤਰ੍ਹਾਂ ਬਾਹਾਂ ਨੇਗੀਆਂ ਇਹਨੂੰ। ਤੁਸੀਂ ਮਤਲਬ ਜੋਇਆ, ਸੌਰੀ, ਇਹਦੇ ਵਿੱਚ ਜੈਨੀਫਰ ਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ ਆਪਣੇ ਕੋਲੇ। ਤੁਸੀਂ ਚਾਰਟ ਮੰਗਵਾ ਸਕਦੇ ਹੋਗੇ ਮੇਰੇ ਤੋਂ, ਕਲਰ ਚਾਰਟ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ, ਫਿਰ ਤੁਸੀਂ ਮਤਲਬ ਰੈਡੀ ਕਰਵਾ ਸਕਦੇ ਹੋਗੇ ਹੋਰ ਕਲਰ ਤੇ ਵੀ। ਫਿਰ ਇਸ ਤੋਂ ਬਾਅਦ ਮੈਂ ਪਾਇਆ ਸੀਗਾ ਮਤਲਬ ਬੇਬੀ ਪਿੰਕ ਕਲਰ ਦਾ ਸੇਮ ਸੂਟ ਸੀਗਾ ਮੈਂ ਪਾਇਆ ਸੀਗਾ ਤੇ ਉਹਦੇ ਨਾਲ ਦੇ ਕੁਛ ਕੁ ਸੂਟ ਹਨਾ, ਮੇਰੇ ਤੋਂ ਵੀਡੀਓ ਵੀ ਨਹੀਂ ਪਈ ਪਹਿਲਾਂ ਹਨਾ, ਤੇ ਹੁਣ ਮਤਲਬ ਰੈਡੀ ਹੋ ਕੇ ਆਏ ਨੇਗੇ। ਇਸ ਤਰ੍ਹਾਂ ਦੇਖੋ, ਇਹ ਬਾਹਾਂ ਦਾ ਵਰਕ ਆ ਜਾਂਦਾ ਹੁੰਦਾ ਹੈਗਾ। ਤੁਸੀਂ ਕੋਈ ਵੀ ਮੇਰੀ ਪਿਛਲੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋਗੇ, ਸੂਟ ਪਾਇਆ ਤੁਹਾਨੂੰ ਇੱਕ ਦੋ ਵੀਡੀਓ ਦੇ ਵਿੱਚ ਮਿਲ ਜੂਗਾ। ਤੇ ਇਸ ਤਰ੍ਹਾਂ ਦੇਖੋ, ਇਹ ਬਣਿਆ ਹੋਇਆ ਜੀ ਜਿਹੜਾ ਕੰਮ ਦੇਖ ਲਓ, ਇਹ ਬਾਵਾਂ ਦਾ ਹੋਇਆ ਹੋਇਆ ਹੈਗਾ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ ਵਰਕ। ਬਸ ਇਹਦੇ ਮਤਲਬ ਕੀ ਆਊਗਾ, ਵਰਕ ਦੋਨੇ ਬਾਵਾਂ ਤੇ ਆ ਜਾਊਗਾ ਤੇ ਪਲੱਸ ਬਾਟਮ ਤੇ ਕੰਮ ਆਊਗਾ ਇਸ ਤਰ੍ਹਾਂ। ਇਹ ਜਿਹੜਾ ਵਰਕ ਆਊਗਾ, ਇਹ ਬਾਟਮ ਤੇ ਆਊਗਾ। ਇਦਾਂ ਇਹ ਰੈਡੀ ਹੋਇਆ ਹੋਇਆ ਜਿਹੜਾ, ਇਹ ਬਾਟਮ ਤੇ ਵਰਕ ਆ ਜਾਊਗਾ ਸਾਰਾ, ਪਲੱਸ ਜਰੀ ਦਾ ਕੰਮ ਹੋਇਆ ਹੈ। ਕੰਮ ਦੀ ਫਿਨਿਸ਼ਿੰਗ ਦੇਖ ਲਓ ਤੁਸੀਂ। ਤੇ ਇਹਦੇ ਨਾਲ ਦੇ ਮਤਲਬ ਦੋ ਸੂਟ ਰੈਡੀ ਹੋ ਕੇ ਆਏ ਨੇ, ਕਸਟਮਰਾਂ ਦੇ ਨੇਗੇ। ਤੇ ਇਦਾਂ ਇਹ ਤੁਸੀਂ ਜੇ ਮਤਲਬ ਰੈਡੀ ਕਰਵਾਉਣਾ ਹੋਏ ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ। ਤੁਹਾਨੂੰ 15 ਤੋਂ 20 ਦਿਨ ਦੀ ਵੇਟ ਕਰਨੀ ਪਊਗੀ ਸੂਟ ਲਈ, ਫਿਰ ਮਤਲਬ ਰੈਡੀ ਹੋ ਕੇ ਆਊਗਾ, ਫਿਰ ਤੁਸੀਂ ਲੈ ਸਕਦੇ ਹੋ। ਇਹਦੀ ਮਤਲਬ ਸੂਟਸ ਦੀ ਤੁਸੀਂ ਹਾਫ ਪੇਮੈਂਟ ਕਰਕੇ ਆਪਣਾ ਸੂਟ ਹੈ ਜਿਹੜਾ ਆਰਡਰ ਹੈ ਜਿਹੜਾ ਕਰ ਸਕਦੇ ਹੋਗੇ। ਲਓ ਜੀ, ਇਦਾਂ ਹੀ ਮਤਲਬ ਸੇਮ ਹੀ ਹੈਗਾ ਸੂਟ, ਸੇਮ ਬਾਟਮ ਤੇ ਵਰਕ ਆ ਜਾਊਗਾ, ਸੇਮ ਹੀ ਮਤਲਬ ਬਾਵਾਂ ਤੇ ਵਰਕ ਹੈ ਦੋਨੇ ਸੂਟਸ ਤੇ, ਤੇ ਸੇਮ ਹੀ ਦੁਪੱਟਾ, ਫੁੱਲ ਪਿਓਰ ਔਰਗੈਂਜ਼ਾ ਦਾ ਆਪਾਂ ਦੁਪੱਟਾ ਰੱਖਿਆ ਹੈਗਾ ਤੇ ਵਿੱਚ ਬੂਟੀ ਆ ਜਾਊਗੀ ਸਾਰੇ ਚ। ਦੇਖੋ, ਇਸ ਤਰ੍ਹਾਂ ਮਲਟੀ ਕਲਰ ਦੇ ਵਿੱਚ ਆਪਾਂ ਬੂਟੀ ਪਾਈ ਹੈਗੀ। ਦੋਨੇ ਦੁਪੱਟੇ ਨੇਗੇ ਜਿਹੜੇ ਸੇਮ ਰੈਡੀ ਹੋਏ ਨੇਗੇ। ਲਓ ਜੀ, ਲਓ ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਤੁਸੀਂ ਮਤਲਬ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ, ਸੇਮ ਰੈਡੀ ਕਰਵਾ ਸਕਦੇ ਹੋਗੇ, ਜਿਵੇਂ ਵੀ ਤੁਹਾਡੀ ਚੋਇਸ ਹੈਗੀ ਵੀ ਤੁਸੀਂ ਕਿੱਦਾਂ ਰੈਡੀ ਕਰਵਾਉਣਾ ਹੈਗਾ, ਉਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ, ਮੈਂ ਆਪਣਾ ਯੈਲੋ ਸੂਟ ਵੀਅਰ ਕੀਤਾ ਸੀਗਾ ਹਨਾ। ਕਾਫੀ ਭੈਣਾਂ ਦੇ ਆਰਡਰ ਸੀਗੇ, ਮਤਲਬ ਗੱਲ ਕੀ ਹੋਈ ਹਨਾ ਵੀ ਇਹਦੇ ਵਿੱਚ ਜਿਹੜਾ ਸਟੱਫ ਸੀਗਾ ਸੇਮ ਉਹ ਕਲਰ 'ਚ ਨਹੀਂ ਮਿਲਿਆ ਹੈਗਾ, ਤੇ ਸ਼ਾਇਦ ਹੁਣ ਇਹ ਵੀ ਮਤਲਬ ਕਲਰ ਹੈ ਜਿਹੜਾ ਸੋਲਡ ਹੋ ਚੁੱਕਿਆ ਹੋਣਾ। ਤੇ ਤੁਸੀਂ ਹੋਰ ਕੋਈ ਵੀ ਮਤਲਬ ਜਾਰਜਟ ਵਗੈਰਾ ਜਾਂ ਲਾਈਨਿੰਗ ਵਾਲਾ ਸਟੱਫ ਬਹੁਤ ਆਉਂਦੇ ਨੇ, ਉਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇਹ ਵੀ ਤੁਸੀਂ ਮੇਰੇ ਤੋਂ ਚਾਰਟ ਮੰਗਵਾ ਲਿਓ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਇਹ ਮਤਲਬ ਨੈਕ ਬਣਿਆ ਹੋਇਆ ਹੈਗਾ, ਪੈਚ ਲਗਾ ਕੇ ਤੁਸੀਂ ਦੇਖ ਸਕਦੇ ਹੋਗੇ। ਮੇਰਾ ਸੇਮ ਮਤਲਬ ਬਣਿਆ ਹੋਇਆ ਹੈਗਾ, ਯੈਲੋ ਗ੍ਰੀਨ ਜਿਹਾ ਸੂਟ ਹੈਗਾ, ਉਹ ਤੇ ਰੈਡੀ ਹੋਇਆ ਹੋਇਆ ਹੈਗਾ ਇਸ ਤਰ੍ਹਾਂ, ਠੀਕ ਹੈ ਜੀ। ਫਿਰ ਆ ਜਾਊਗਾ ਜੀ ਇਦਾਂ ਮਤਲਬ ਸੈਂਟਰ ਦੇ ਵਿੱਚ ਸੈਂਟਰ ਪੈਨਲ ਨੇਗੇ, ਇਦਾਂ ਸੈਂਟਰ ਪੈਨਲ ਬਣੇ ਹੋਏ ਨੇਗੇ। ਬਾਕੀ ਤੁਸੀਂ ਵਰਕ ਦੇਖ ਸਕਦੇ ਹੋਗੇ ਇਸ ਤਰ੍ਹਾਂ। ਦੇਖੋ, ਕਲੀਨ, ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ, ਬਿਲਕੁਲ ਇੱਕ ਨੰਬਰ। ਤੇ ਫਿਰ ਆ ਜਾਊਗਾ ਜੀ ਵਰਕ ਆ ਜਾਊਗਾ ਬਾਹਾਂ ਤੇ, ਇਸ ਤਰ੍ਹਾਂ ਹੀ ਪੈਚ ਲੱਗ ਕੇ ਵਰਕ ਹੋਇਆ ਹੋਇਆ ਹੈਗਾ। ਸੇਮ ਬਾਟਮ ਤੇ ਵੀ ਵਰਕ ਆਊਗਾ, ਜਿਸ ਤਰ੍ਹਾਂ ਬਾਜੂ ਤੇ ਵਰਕ ਹੈਗਾ, ਸੇਮ ਬਾਟਮ ਤੇ ਵੀ ਵਰਕ ਹੈਗਾਗਾ। ਬਾਟਮ ਤੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਸੀਗਾ, ਇਦਾਂ ਕੋਈ ਵੀ ਬੂਟਾ ਨਹੀਂ ਸੀਗਾ, ਸਿਰਫ ਪੈਚ ਲਾ ਕੇ ਇਦਾਂ ਸਿਰਫ ਕੱਲੀ ਮੂਰੀ ਬਣੀ ਹੋਈ ਸੀਗੀ ਇਸ ਤਰ੍ਹਾਂ, ਠੀਕ ਹੈ ਜੀ। ਦੁਪੱਟਾ ਇਹਦੇ ਨਾਲ ਆਪਾਂ ਰੱਖਾਂਗੇ ਜੀ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਾਂਗੇ ਤੇ ਇਹਨੂੰ ਡਬਲ ਲੈਸਿਸ ਲੱਗੀਆਂ ਹੋਈਆਂ ਸੀ, ਸੇਮ ਹੀ ਡਬਲ ਲੈਸਿਸ ਨਾਲ ਆਪਾਂ ਰੈਡੀ ਕਰਾਂਗੇ, ਠੀਕ ਹੈ ਜੀ। ਇਹਨੂੰ ਤੁਸੀਂ ਆਰਡਰ ਕਰਨ ਲਈ ਮਤਲਬ WhatsApp ਤੇ ਇਹਦਾ ਪ੍ਰਾਈਸ ਪੁੱਛ ਸਕਦੇ ਹੋਗੇ। ਕਲਰ ਨੇਗੇ ਜਿਹੜੇ ਤੁਸੀਂ ਹੋਰ ਵੀ ਮੰਗਵਾ ਸਕਦੇ ਹੋ। ਫਿਰ ਜਿਹੜਾ ਮੈਂ ਪਾਇਆ ਹੈ ਸੂਟ ਸੇਮ ਹਨਾ ਵੀਅਰ ਕੀਤਾ ਹੋਇਆਗਾ, ਸੇਮ ਸੂਟ ਆਪਾਂ ਰੈਡੀ ਕੀਤਾ ਜੀ ਕਾਟਨ ਦੇ ਉੱਪਰ।
ਲਓ ਜੀ, ਕਸਟਮਰ ਦੇ ਸੂਟ ਸੀਗੇ, ਆਰਡਰ ਚੱਲ ਰਿਹਾ ਸੀਗਾ ਉਹਨਾਂ ਦਾ, ਮਤਲਬ ਅਲੱਗ-ਅਲੱਗ ਸੂਟ ਨੇਗੇ ਅਲੱਗ-ਅਲੱਗ ਭੈਣਾਂ ਦੇ। ਲਓ ਜੀ, ਸੇਮ ਇਹ ਰੈਡੀ ਕੀਤਾ ਹੈਗਾ, ਇਦਾਂ ਨੈਕ ਦਾ ਸਟਾਈਲ ਬਣਿਆ ਹੋਇਆ ਹੈਗਾ। ਲਓ ਜੀ, ਇਹ ਸੇਮ ਬਿਲਕੁਲ ਡਿਟੋ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਿ ਮੇਰੇ ਪਾਇਆ ਹੋਇਆ, ਸੇਮ ਹੀ ਸੂਟ ਰੈਡੀ ਕੀਤਾ ਹੋਇਆ ਇਹ। ਇਹਦੇ ਵਿੱਚ ਮਤਲਬ ਕੰਮ ਆ ਜਾਊਗਾ, ਪਫ ਦਾ ਕੰਮ ਆ ਜਾਊਗਾ ਤੇ ਆਰੀ ਦਾ ਕੰਮ ਆ ਜਾਊਗਾ। ਨੈਕ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਲਓ ਜੀ, ਸੈਂਟਰ ਦੇ ਉੱਪਰ ਇਸ ਤਰ੍ਹਾਂ ਬੂਟੇ ਆ ਜਾਣਗੇ। ਦੇਖੋ ਕੰਮ ਤੁਸੀਂ ਦੇਖੋ, ਸਿੰਗਲ ਟਾਂਕੇ ਨਾਲ ਕੀਤਾ ਹੋਇਆ ਹੈਗਾ, ਜ਼ੀਰੋ ਨਾਲ ਤੁਸੀਂ ਐਨ ਇੱਕ ਨੰਬਰ ਕੰਮ ਮਿਲੂਗਾ। ਸੇਮ ਨੀਚੇ ਤੱਕ ਐਵੇਂ ਇਹ ਘੇਰੇ ਤੇ ਜਿੱਦਾਂ ਮੇਰਾ ਘੇਰਾ ਹੈਗਾ, ਸੇਮ ਇਸ ਤਰ੍ਹਾਂ ਬੂਟੇ ਆ ਜਾਣਗੇ। ਠੀਕ ਹੈ ਜੀ। ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ, ਮੇਰੇ ਵੀ ਕੋਈ ਬਾਟਮ ਤੇ ਵਰਕ ਹੈ ਨਹੀਂ ਸੀਗਾ, ਫਿਰ ਇਸ ਤਰ੍ਹਾਂ ਵਰਕ ਆ ਜਾਊਗਾ ਜੀ ਬਾਹਾਂ ਤੇ। ਤੁਸੀਂ ਦੇਖ ਸਕਦੇ ਹੋ, ਇਦਾਂ ਬਾਜੂ ਦੇ ਉੱਪਰ ਕੰਮ ਆ ਜਾਊਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਸੇਮ ਕਰਵਾਉਣਾ ਚਾਹੁੰਦੇ ਹੋ ਸੇਮ ਵੀ ਕਰਵਾ ਸਕਦੇ ਹੋਗੇ, ਪਰ ਆਰਡਰ ਨੇਗੇ ਤਕਰੀਬਨ ਵਿੱਚ ਹੋਰ ਕਲਰ ਤੇ ਵੀ ਰੈਡੀ ਹੋ ਰਹੇ ਨੇਗੇ, ਵਿੱਚ ਸੇਮ ਵੀ ਹੋ ਰਹੇ ਨੇਗੇ। ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਉਦਾਂ ਕਰਵਾ ਲਿਓ। ਫਿਰ ਸੇਮ ਆਪਾਂ ਸੂਟ ਹੈਗਾ ਜਿਹੜਾ ਸਟਿਚ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਬਲੈਕ ਸੂਟ ਹਨਾ ਕਿਸੇ ਭੈਣ ਦਾ, ਇਹ ਉਹਨਾਂ ਨੇ ਕਰਵਾਇਆ ਸੀ ਕਾਟਨ ਤੇ ਵਿਦਆਊਟ ਲਾਈਨਿੰਗ। ਦੇਖੋ ਹੁਣ ਤੁਸੀਂ ਕਾਟਨ ਤੇ ਵੀ ਦੇਖ ਲਓ ਵੀ ਸੂਟ ਇਹ ਕਿੰਨੀ ਜ਼ਿਆਦਾ ਸੋਹਣੀ ਗ੍ਰੇਸ ਦੇ ਰਿਹਾ ਹੈਗਾ ਤੇ ਜੈਨੀਫਰ ਤੇ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਤੁਹਾਨੂੰ ਇਦਾਂ ਪਤਾ ਲੱਗ ਜੂਗਾ ਹਨਾ, ਮੇਰਾ ਮਤਲਬ ਵਿੰਟਰ ਵਾਲਾ ਸੂਟ ਸੀਗਾ, ਮੈਂ ਹੁਣ ਨਹੀਂ ਪਾ ਸਕਦੀ ਹੈਗੀ, ਤੁਹਾਨੂੰ ਇਦਾਂ ਪਤਾ ਲੱਗ ਜੂਗਾ ਵੀ ਇਹ ਸਿਲਾਈ ਹੋ ਕੇ ਕਿੱਦਾਂ ਦਾ ਲੱਗਦਾ। ਇਸ ਤਰ੍ਹਾਂ ਦੇਖੋ ਇਹਦਾ ਨੈਕ ਬਣਿਆ ਹੋਇਆ ਹੈਗਾ ਤੇ ਪਲੱਸ ਇਹ ਜਿਹੜਾ ਕੰਮ ਹੈਗਾ ਸਾਰਾ ਦੇਖੋ ਹਿੱਪ ਤੱਕ ਆਉਂਦਾ ਹੈਗਾ, ਹਿੱਪ ਤੇ ਪਲੱਸ ਨਾਲ ਇਹ ਘੇਰੇ ਨੂੰ ਵੀ ਕਵਰ ਕਰਦਾ ਹੈਗਾ। ਇਸ ਤਰ੍ਹਾਂ ਇਹ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਦੇਖੋ ਬਾਹਾਂ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ, ਇਦਾਂ ਇਹ ਬਾਹਾਂ ਦਾ ਸਟਾਈਲ ਹੈ ਜਿਹੜਾ ਰੈਡੀ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਉੱਪਰ ਤੱਕ ਇੱਥੇ ਤੱਕ ਮਤਲਬ ਇਹ ਬਾਹਾਂ ਜਾਂਦੀਆਂ ਨੇਗੀਆਂ ਤੇ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਇਹ ਸਟਿਚ ਹੋਇਆਗਾ। ਜਿੱਦਾਂ ਮਰਜ਼ੀ ਹੁਣ ਤੁਸੀਂ ਸਮਰ ਦੇ ਵਿੱਚ ਇਹਨੂੰ ਪਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਇਹਨਾਂ ਨਾਲ ਆਪਾਂ ਰੱਖੀ ਹੈ ਜੀ ਸਟ੍ਰੇਟ ਸਲਵਾਰ ਬਣਾਈ ਹੈ ਭੈਣ ਦੀ ਤੇ ਨਾਲ ਆਪਾਂ ਰੱਖਿਆ ਜੀ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਰੱਖਿਆ ਹੈਗਾ। ਲਓ ਜੀ, ਇਦਾਂ ਲੈਸ ਵਗੈਰਾ ਲਗਾ ਕੇ ਫਿਨਿਸ਼ਿੰਗ ਕੀਤੀ ਹੈਗੀ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ ਪਿੰਕ, ਮੇਰੇ ਨਾਲ ਦਾ ਮਤਲਬ ਰੈਡੀ ਹੋਇਆ। ਇਹਦੇ ਵਿੱਚ ਥੋੜਾ ਜਿਹਾ ਮਤਲਬ ਇਹ ਭੈਣ ਨੇ ਮਤਲਬ ਏ ਸ਼ੇਪ ਦੇ ਵਿੱਚ ਜਿਹੜਾ ਸੂਟ ਹੈ ਰੈਡੀ ਕਰਵਾਇਆ ਹੈਗਾ ਆਪਣਾ ਤੇ ਸੈਂਟਰ ਦੇ ਵਿੱਚ ਇਦਾਂ ਚੰਪਾ ਲੈਸ ਦੀ ਦੇਖੋ ਫਿਨਿਸ਼ਿੰਗ ਦੇ, ਸੌਰੀ ਮੈਂ ਪੁੱਠਾ ਦਿਖਾ ਰਹੀ ਹਾਂ। ਤੇ ਇਦਾਂ ਹਨਾ ਇਹ ਨੈਕ ਬਣਿਆ ਹੋਇਆ ਹੈਗਾ, ਇਸ ਤਰ੍ਹਾਂ ਤੁਸੀਂ ਨੈਕ ਦੇਖ ਸਕਦੇ ਹੋਗੇ। ਤੇ ਛੋਟੀ ਜਿਹੀ ਮਤਲਬ ਵੀ ਦਾ ਮਤਲਬ ਆਪਾਂ ਨੈਕ ਬਣਾਇਆ ਹੈਗਾ ਇਦਾਂ, ਮਤਲਬ ਇਹ ਦੇਖੋ ਏ ਸ਼ੇਪ ਬਣਿਆ ਹੋਇਆ ਹੈਗਾ ਤੇ ਫਰੰਟ ਬੈਕ ਦੋਨਾਂ ਚੰਪਾ ਲੈਸਿਸ ਨਾਲ ਆਪਾਂ ਡਿਜ਼ਾਈਨ ਦਿੱਤਾ, ਬੈਕ ਤੇ ਵੀ ਸੇਮ ਡਿਜ਼ਾਈਨ ਦਿੱਤਾ ਹੈਗਾ। ਤੁਹਾਨੂੰ ਦੇਖੋ ਮਤਲਬ ਜਿਹੜੀ ਸਾਡੀ ਸਿਲਾਈ ਦੇ ਵਿੱਚ ਵੀ ਦੇਖੋ ਪੂਰੀ ਐਨ ਫੁੱਲ ਫਿਨਿਸ਼ਿੰਗ ਮਿਲੂਗੀ।
ਕੰਮ ਇੱਕ ਨੰਬਰ ਮਿਲੂਗਾ, ਇਦਾਂ ਨਹੀਂ ਹੈਗਾ ਸਾਡੀ ਫਿਨਿਸ਼ਿੰਗ ਨਹੀਂ ਹੈਗੀ ਸਿਲਾਈ ਦੇ ਵਿੱਚ, ਕਿਉਂਕਿ ਸਾਰੇ ਮੇਰੇ ਮਾਸਟਰ ਟੇਲਰ ਕੰਮ ਕਰਦੇ ਨੇਗੇ ਤੇ ਸਾਰੇ ਮਤਲਬ ਮੁਸਲਮਾਨ ਨੇ ਮੇਰੇ ਕਾਰੀਗਰ ਨੇਗੇ ਜਿਹੜੇ, ਤੇ ਉਹੀ ਮਤਲਬ ਕੰਮ ਕਰਦੇ ਨੇਗੇ ਮੇਰਾ ਸਾਰਾ ਟੋਟਲੀ ਹੈਂਡ ਆਰੀ ਜੋ ਵੀ ਮਤਲਬ ਕੰਮ ਕਰਨਾ A to Z। ਇੱਥੋਂ ਤੱਕ ਮੇਰੇ ਡਾਇਰ ਵੀ ਮੁਸਲਮਾਨ ਨੇਗੇ ਤੇ ਬਹੁਤ ਸੋਹਣਾ ਕੰਮ ਕਰਕੇ ਦਿੰਦੇ ਨੇਗੇ। ਲਓ ਜੀ, ਇਸ ਤਰ੍ਹਾਂ ਮਤਲਬ ਇਹ ਰੱਖਿਆ ਹੋਈਆਂ ਨੇ ਮਤਲਬ ਬਾਵਾਂ। ਇਹ ਭੈਣ ਨੇ ਹਨਾ ਮਤਲਬ ਆਪਾਂ ਪਹਿਲਾਂ ਕਰਵਾਇਆ ਸੀਗਾ ਮਲਟੀ ਦੇ ਵਿੱਚ ਹਨਾ, ਇਹਨਾਂ ਨੇ ਸਿਰਫ ਇਕੱਲਾ ਜਰੀ ਦਾ ਕੰਮ ਕਰਵਾਇਆ ਹੈਗਾ। ਦੇਖੋ ਜੀ, ਇਸ ਤਰ੍ਹਾਂ ਇਹ ਸ਼ੇਪ ਦੇ ਵਿੱਚ ਤੁਸੀਂ ਇਦਾਂ ਵੀ ਕਰਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ ਕਰਵਾ ਸਕਦੇ ਹੋ। ਇਦਾਂ ਵਰਕ ਆ ਜਾਊਗਾ ਬਾਹਾਂ ਦੇ ਉੱਪਰ, ਪਲੱਸ ਬਾਟਮ ਤੇ ਵਰਕ ਆ ਜਾਊਗਾ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਫਿਰ ਇਹਨੇ ਮਤਲਬ ਦੁਪੱਟਾ ਵੀ ਥੋੜਾ ਜਿਹਾ ਚੇਂਜ ਹੋ ਗਿਆ, ਕਿਉਂਕਿ ਜਰੀ ਦੀ ਬੂਟੀ ਸੀ ਹਨਾ, ਫਿਰ ਦੁਪੱਟੇ 'ਚ ਵੀ ਆਪਾਂ ਜਰੀ ਦੀ ਹੀ ਬੂਟੀ ਰੱਖੀ ਹੈਗੀ, ਪਲੱਸ ਨਾਲ ਆਪਾਂ ਚੰਪਾ ਲੈਸ ਲਗਾਈ ਹੈ। ਠੀਕ ਹੈ ਜੀ, ਬੇਬੀ ਪਿੰਕ ਕਲਰ ਦਾ ਸੂਟ ਹੈ। ਇਹਦੇ ਨਾਲ ਦੇ ਮਤਲਬ ਹੁਣ ਤੱਕ ਟੋਟਲ 10 ਸੂਟ ਨੇਗੇ ਜਿਹੜੇ ਰੈਡੀ ਹੋ ਕੇ ਆ ਗਏ ਨੇਗੇ, ਬਾਕੀ ਆਰਡਰ ਚੱਲ ਰਹੇ ਨੇਗੇ। ਤੁਸੀਂ ਕੋਈ ਵੀ ਕਲਰ ਤੇ ਮਤਲਬ ਰੈਡੀ ਕਰਵਾ ਸਕਦੇ ਹੋਗੇ ਇਹਨਾਂ ਨੂੰ, ਤੇ ਹੌਲੀ ਹੌਲੀ ਮਤਲਬ ਬਣ ਕੇ ਆਈ ਜਾਂਦੇ ਨੇ ਜਿੱਦਾਂ ਜਿੱਦਾਂ ਆਪਾਂ ਵੀਡੀਓ ਪਾਈ ਚੱਲਾਂਗੇ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਥੋੜਾ ਸਟਿਚਿੰਗ ਵੱਲ। ਦੇਖੋ ਆਪਾਂ ਬਰਬਰੀ ਦੇ ਸੂਟ ਭੈਣ ਜਿਹੜਾ ਆਰਡਰ ਸੀਗੇ ਹਨਾ, ਪਹਿਲਾਂ ਆਪਾਂ ਸੂਟ ਮਤਲਬ ਵੀਡੀਓ ਪਾਈ ਸੀਗੀ, ਭੈਣ ਉਹਨਾਂ ਦੇ ਆਰਡਰ ਸੀਗੇ, ਤੁਸੀਂ ਦੇਖ ਸਕਦੇ ਹੋਗੇ ਇਦਾਂ ਮਤਲਬ ਨੈਕ ਦਾ ਸਟਾਈਲ ਰੱਖਿਆ ਆਪਾਂ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਦੇਖੋ ਕੰਮ ਦੀ ਸਾਡੇ ਦੀ। ਲਓ ਜੀ, ਨੈਕ ਦਾ ਸਟਾਈਲ ਰੱਖਿਆ ਹੈਗਾ ਤੇ ਬਾਹਾਂ ਤੇ ਵੀ ਇਦਾਂ ਹੀ ਲੈਸ ਦਿੱਤੀ ਹੈਗੀ ਆਪਾਂ। ਕੋਈ ਵੀ ਤੁਸੀਂ ਮਤਲਬ ਸੂਟ ਰੈਡੀ ਕਰਵਾਉਣਾ, ਇਦਾਂ ਤੁਹਾਨੂੰ ਸਟਿਚਿੰਗ ਮਿਲੂਗੀ। ਸਟਾਈਲ ਸਾਡਾ ਥੋੜਾ ਬਹੁਤਾ ਚੇਂਜ ਹੁੰਦਾ ਰਹਿੰਦਾ ਹੈਗਾ, ਕਿਉਂਕਿ ਇਦਾਂ ਫਰੰਟ ਬੈਕ ਲੈਸ ਲਗਾਈ ਹੈਗੀ, ਪਲੱਸ ਆਪਾਂ ਟਾਈ ਐਂਡ ਡਾਈ ਡਾਇਮੰਡ ਪਾ ਕੇ ਦੁਪੱਟਾ ਰੱਖਿਆ ਸੀਗਾ ਇਸ ਤਰ੍ਹਾਂ, ਤੇ ਨਾਲ ਲਗਾਈ ਸੀਗੀ ਇਦਾਂ ਲੈਸ ਲਗਾਈ ਸੀਗੀ। ਠੀਕ ਹੈ ਜੀ, ਤੇ ਆਲ ਓਵਰ ਸੂਟ ਸੀਗਾ, ਨਾਲ ਹੈਗੀ ਸੀਗੀ ਬਾਟਮ। ਲਓ ਜੀ, ਫਿਰ ਨੈਕਸਟ ਸੂਟ ਵੀ ਮਤਲਬ ਭੈਣ ਹੋਣਾ ਦਾ ਗਾ, ਇਹ ਮਤਲਬ ਬਾਹਰ ਤੋਂ ਨੇਗੇ ਤੇ ਇਹਨਾਂ ਦੇ ਵੀ ਸੂਟ ਤਕਰੀਬਨ ਬਸ ਰੈਡੀ ਹੋਣ ਵਾਲੇ ਨੇਗੇ। ਇਸ ਤਰ੍ਹਾਂ ਦੇਖੋ ਇਹ ਨੈਕ ਬਣਾਇਆ ਗਾ ਆਪਾਂ ਛੋਟਾ ਜਿਹਾ ਬਟਨ ਲਗਾ ਕੇ ਹਨਾ, ਹਲਕਾ ਜਿਹਾ ਮਤਲਬ ਨੈਕ ਦਾ ਸਟਾਈਲ ਦਿੱਤਾ ਹੈਗਾ ਇਸ ਤਰ੍ਹਾਂ, ਤੇ ਮਤਲਬ ਲੈਸਿਸ ਲਗਾਈਆਂ ਨੇਗੀਆਂ ਬਾਹਾਂ ਤੇ, ਤੇ ਫਰੰਟ ਬੈਕ ਆਪਾਂ ਚਾਕ ਤੇ ਲੈਸਿਸ ਲਗਾਈਆਂ ਨੇ, ਬਹੁਤ ਜ਼ਿਆਦਾ ਸੋਹਣਾ। ਸੇਮ ਡਿਜ਼ਾਈਨ ਦੇਖੋ ਮਿਲਨੇ ਮੁਸ਼ਕਲ ਨੇ ਹਨਾ, ਤੇ ਆਪਾਂ ਬਰਬਰੀ ਦੇ ਜਾਂ ਹੋਰ ਪ੍ਰਿੰਟ ਡੇਲੀ ਵੀਡੀਓ ਪਾਉਂਦੇ ਰਹਿੰਦੇ, ਉਹਦੇ ਵਿੱਚੋਂ ਤੁਸੀਂ ਸਿਲੈਕਟ ਕਰਕੇ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਨਾਲ ਹੈਗੀ ਹੈ ਜੀ ਇਸ ਤਰ੍ਹਾਂ ਬਾਟਮ ਬਣੀ ਹੈਗੀ। ਜਿੱਦਾਂ ਜਿੱਦਾਂ ਸੂਟ ਕੋਈ ਵੀ ਸਿਲਾਈ ਕਢਾਈ ਹੋ ਕੇ ਜਿੱਦਾਂ ਆਈ ਜਾਂਦੇ ਨੇਗੇ, ਆਪਾਂ ਤੁਹਾਨੂੰ ਸ਼ੋਅ ਕਰੀ ਜਾਂਦੇ ਆ। ਠੀਕ ਹੈ ਜੀ, ਫਿਰ ਹੈਗਾ ਭੈਣ ਦਾ ਸੂਟ ਪਿਓਰ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਆਪਾਂ ਦੇਖੋ ਰੱਖਿਆ ਹੈਗਾ, ਨੈਕ ਦਾ ਸਟਾਈਲ ਦਿੱਤਾ ਹੈਗਾ ਥੋੜਾ ਜਿਹਾ, ਮਤਲਬ ਇਹ ਸਨੇਕ ਟਾਈਪ ਲਾ ਲਓ ਹਨਾ, ਵੀ ਸਨੇਕ ਦੀ ਸ਼ੇਪ 'ਚ ਉਹ ਕਰ ਲਓ, ਨੈਕ ਬਣਾਇਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਟੇਢਾ ਜਾਂਦਾ, ਮਤਲਬ ਇਹਦਾ ਡਿਜ਼ਾਈਨ ਹੀ ਆਪਾਂ ਇਦਾਂ ਬਣਾਇਆ ਹੈਗਾ ਜਿਗ ਜੈਗ ਦੀ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਸਟਾਈਲ ਕੀਤਾ ਹੈਗਾ, ਮਤਲਬ ਜਦੋਂ ਨੈਕ ਇਹ ਬਣ ਕੇ ਆ ਗਿਆ, ਆਪਾਂ ਇਦਾਂ ਪਾਵਾਂਗੇ ਨਾ, ਬੜਾ ਸੋਹਣਾ ਮਤਲਬ ਡਿਜ਼ਾਈਨ ਜਿਹਾ ਲੱਗੂਗਾ, ਡਿਫਰੈਂਟ ਜਿਹਾ, ਕਿਉਂਕਿ ਸੈਂਟਰ ਦੇ ਵਿੱਚ ਤਾਂ ਨਾ ਹਰ ਕੋਈ ਹੁਣ ਡਿਜ਼ਾਈਨ ਬਣਾਏ ਜਾਂਦੇ ਸੀ। ਤੇ ਆਪਾਂ ਥੋੜੀ ਜਿਹੀ ਆਪਾਂ ਇਸ ਤਰ੍ਹਾਂ ਦੇਖੋ ਵਿੱਚ ਮੋਤੀ ਵੀ ਦਿੱਤੇ ਨੇਗੇ ਤੇ ਨਾਲ ਆਪਾਂ ਰੱਖੀ ਫਰੰਟ ਬੈਕ ਬਰੀਕ ਜੀ ਲੈਸ ਲਗਾਈ ਹੈਗੀ ਚਾਕਾਂ ਤੇ, ਤੇ ਸੇਮ ਆਪਾਂ ਬਾਵਾਂ ਤੇ ਵੀ ਬਰੀਕ ਜੀ ਲੈਸ ਲਗਾਈ ਹੈ। ਲਓ ਜੀ, ਨੈਕਸਟ ਸੂਟ ਆਇਆ ਸੀ ਕਾਟਨ ਦੇ ਉੱਪਰ ਬਣ ਕੇ ਆਇਆ। ਇਹਦੇ ਵਿੱਚ ਮਤਲਬ ਤੁਹਾਨੂੰ ਹੋਰ ਕਲਰ ਮਿਲ ਜਾਣਗੇ, ਸ਼ਾਇਦ ਦੋ ਕੁ ਸੂਟ ਅਵੇਲੇਬਲ ਨੇਗੇ ਕਲਰ ਦੇ ਵਿੱਚ। ਇਦਾਂ ਦੇਖੋ ਇਹ ਬਣ ਕੇ ਆਇਆਗਾ ਤੇ ਇਸ ਤਰ੍ਹਾਂ ਰਹੂਗਾ ਜੀ, ਨੈਕ ਦਾ ਸਟਾਈਲ ਰਹੂਗਾ, ਬਟਨ ਲਗਾਏ ਨੇਗੇ ਆਪਾਂ ਤੇ ਪਲੱਸ ਮਤਲਬ ਲੈਸ ਲਗਾਈ ਹੈਗੀ। ਇਦਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਰੀਕ ਜੀ ਲੈਸ ਲਗਾਈ ਹੈਗੀ ਨਾਲ ਮੈਚ ਕਰਦੀ, ਤੇ ਨਾਲ ਫਰੰਟ ਬੈਕ ਚਾਕਾਂ ਤੇ ਵੀ ਲੈਸ ਲਗਾਈ ਹੈਗੀ ਤੇ ਬਾਟਮ ਹੈਗੀ ਆ ਬਸ ਇਸ ਤਰ੍ਹਾਂ ਪਲੇਨ ਹੈਗੀ। ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਪਿਓਰ ਕਾਟਨ ਦਾ ਸੂਟ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ। ਦੇਖੋ ਇਸ ਤਰ੍ਹਾਂ ਮਤਲਬ ਨੈਕ ਬਣਿਆ ਹੋਇਆ ਹੈਗਾ ਤੇ ਫਰੰਟ ਬੈਕ ਆਪਾਂ ਦਿੱਤੀ ਹੈਗੀ ਚਾਕਾਂ ਤੇ ਲੈਸ। ਥੋੜ੍ਹਾ ਜਿਹਾ ਨੈਕ ਤੇ ਆਪਾਂ ਡਿਫਰੈਂਟ ਸਟਾਈਲ ਕਰਤਾ, ਕਿਉਂਕਿ ਵਾਈਟ ਕਲਰ ਦਾ ਕਰਤਾ ਤੇ ਚਾਕਾਂ ਤੇ ਆਪਾਂ ਪੈਰਟ ਕਲਰ ਦੀ ਲੈਸ ਲਗਾਤੀ। ਇਦਾਂ ਆਪਾਂ ਥੋੜਾ ਜਿਹਾ ਸਟਾਈਲ ਦੇਤਾ ਤੇ ਇਹਦੇ ਨਾਲ ਦੇ ਵੀ ਆਪਾਂ ਸ਼ਾਇਦ ਕੱਲ ਤੁਹਾਨੂੰ ਮੈਂ ਵੀਡੀਓ ਦਊਂਗੀ। ਦੇਖੋ ਸੂਟ ਕਿੰਨਾ ਸੋਹਣਾ ਰੈਡੀ ਹੋਇਆਗਾ ਬਣ ਕੇ ਤੇ ਕਲਰ ਮਤਲਬ ਡਿਫਰੈਂਟ ਡਿਫਰੈਂਟ ਨੇਗੇ ਇਹਦੇ ਵਿੱਚ। ਤੇ ਇਹ ਪ੍ਰਾਈਸ ਵੀ ਮੇਰੇ ਖਿਆਲ 'ਚ 1550 ਦਾ ਸੂਟ ਹੈ ਸਾਰਾ ਕਾਟਨ ਦਾ। ਲਓ ਜੀ, ਨੈਕਸਟ ਸੂਟ ਵੀ ਆਪਾਂ ਕੀਤੇ ਸੀ ਕਾਟਨ ਦਾ, ਰਾਮਟੈਕਸ ਦਾ, ਸੌਰੀ, ਟੀਸਟਾ ਬ੍ਰਾਂਡ ਦਾ ਇਹ ਸੂਟ ਸੀਗਾ। ਇਸ ਤਰ੍ਹਾਂ ਮਤਲਬ ਦੇਖੋ ਨੈਕ ਦਾ ਸਟਾਈਲ ਦਿੱਤਾ ਹੈਗਾ ਆਪਾਂ, ਬਾਹਾਂ ਇਸ ਤਰ੍ਹਾਂ ਰੱਖੀਆਂ ਨੇਗੀਆਂ ਇਦਾਂ। ਸਿਰਫ ਇਹਨਾਂ ਨੇ ਮੇਜ਼ਰਮੈਂਟ ਚੈੱਕ ਕਰਨ ਲਈ ਸੂਟ ਰੈਡੀ ਕਰਵਾਏ ਨੇਗੇ 7-8। ਤੁਸੀਂ ਵੀ ਆਪਣਾ ਮੇਜ਼ਰਮੈਂਟ ਚੈੱਕ ਕਰਨ ਲਈ ਹਨਾ ਸੂਟ ਰੈਡੀ ਕਰਵਾ ਕੇ ਫਿਰ ਤੁਸੀਂ ਮਤਲਬ ਜਿੱਦਾਂ ਵੀ ਆਰਡਰ ਦੇਣਾ ਚਾਹੁੰਦੇ ਹੋਗੇ ਤੁਸੀਂ ਦੇ ਸਕਦੇ ਹੋਗੇ, ਠੀਕ ਹੈ ਜੀ। ਤੇ ਤੁਸੀਂ ਪਹਿਲਾਂ ਮੇਜ਼ਰਮੈਂਟ ਆਪਣਾ ਚੈੱਕ ਕਰਵਾ ਸਕਦੇ ਹੋਗੇ ਵੀ ਸਾਡੇ ਸਹੀ ਆ ਗਿਆ ਪ੍ਰੋਪਰ, ਕਿਉਂਕਿ ਕਈ ਭੈਣਾਂ ਨੇ ਹਨਾ ਪਹਿਲਾਂ ਮਤਲਬ ਥੋੜੇ ਥੋੜੇ ਸੂਟ ਰੈਡੀ ਕਰਵਾਏ ਨੇ, ਚਲੋ ਮੇਜ਼ਰਮੈਂਟ ਸਹੀ ਆ ਗਿਆ ਹਨਾ, ਫਿਰ ਉਹਨਾਂ ਦੇ ਰਿਪੀਟ ਆਰਡਰ ਚੱਲ ਰਹੇ ਨੇਗੇ। ਲਓ ਜੀ, ਇਹਦਾ ਇਦਾਂ ਆਪਾਂ ਨੈਕ ਰੱਖਿਆ, ਇਹਦੇ ਨਾਲ ਤਾਂ ਤੁਹਾਨੂੰ ਸੇਮ ਸੂਟ ਮਿਲ ਜੂਗਾ ਇਸ ਤਰ੍ਹਾਂ। ਲਓ ਜੀ, ਬਹੁਤ ਸੋਹਣੀ ਕਾਟਨ ਹੈ, ਬਿਲਕੁਲ ਲਾਈਟ weight cotton ਹੈ। ਪ੍ਰਾਈਸ ਇਹਦਾ ਰਹੂਗਾ ਜੀ 1550 ਤੇ ਬਹੁਤ ਲਾਈਟ weight stuff ਹੈਗਾ। ਇਦਾਂ ਦੇਖੋ ਇਹ ਆਪਾਂ ਨੈਕ ਬਣਾਇਆਗਾ, ਨੈਕ ਬੜਾ ਸੋਹਣਾ ਬਣਾਇਆ ਵੀ ਸ਼ੇਪ ਦੇ ਵਿੱਚ ਤੇ ਫਰੰਟ ਬੈਕ ਆਪਾਂ ਮਲਟੀ ਕਲਰ ਦੇ ਵਿੱਚ ਮਤਲਬ ਲੈਸ ਲਗਾਈ ਹੈਗੀ, ਨਾਲ ਇਦਾਂ ਹੈਗੀ ਹੈ ਇਹਦੇ ਪਲੇਨ ਬਾਟਮ ਹੈਗੀ।
ਠੀਕ ਹੈ ਜੀ। ਦੁਪੱਟੇ ਫਿਲਹਾਲ ਹਜੇ ਡਾਈ ਨੂੰ ਜਾਣੇ ਨੇਗੇ। ਮਤਲਬ ਮੈਨੂੰ ਪਹਿਲਾਂ ਇਦਾਂ ਸੀਗਾ ਵੀ ਆਪਾਂ ਤੁਹਾਨੂੰ ਹਨਾ ਵੀ ਸ਼ੋਅ ਕਰ ਦਈਏ। ਕਈ ਵਾਰ ਪਾਰਸਲ ਹੈ ਜਿਹੜਾ ਮਤਲਬ ਇਦਾਂ ਹੀ ਚਲਿਆ ਜਾਂਦਾ ਹੈਗਾ, ਦੁਬਾਰਾ ਕਈ ਵਾਰ ਵੀਡੀਓ ਵੀ ਨਹੀਂ ਬਣਦੀ ਹੈਗੀ। ਬਟ ਸਾਡੇ ਲਈ, ਸਾਡੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਵੀ ਅਸੀਂ ਰਿਪੀਟ ਹਨਾ ਕਿਸੇ ਵੀ ਚੀਜ਼ ਦੀ ਵੀਡੀਓ ਬਣਾਈਏ, ਕਿਉਂਕਿ ਅੱਗੇ ਸਟਾਕ ਡੇਲੀ ਰਿਪੀਟ ਆਉਂਦਾ ਹੈਗਾ, ਨਿਊ ਸਟਾਕ ਆਉਂਦਾ ਹੈਗਾ, ਫਿਰ ਵਰਕ ਵਾਲੇ ਸੂਟ ਆ ਜਾਂਦੇ ਨੇਗੇ, ਫਿਰ ਮਤਲਬ ਆ ਜਾਂਦੇ ਨੇ ਜੀ ਸਟਿਚ ਹੋ ਕੇ ਆ ਜਾਂਦੇ ਨੇ। ਉਹ ਵੀ ਆਪਾਂ ਭੈਣਾਂ ਨੇ ਬਹੁਤ ਜ਼ਿਆਦਾ ਫੋਰਸ ਕੀਤਾ ਇਹ ਗੱਲ ਲਈ ਵੀ ਹਨਾ ਤੁਸੀਂ ਵੀਡੀਓ ਪਾਓ ਸਟਿਚਿੰਗ ਵਾਲਿਆਂ ਦੀ, ਤੇ ਆਪਾਂ ਤਾਂ ਪਾਉਣ ਲੱਗੇ। ਨਹੀਂ, ਅਸੀਂ ਪਹਿਲਾਂ ਬਿਲਕੁਲ ਵੀ ਸਟਿਚਿੰਗ ਵਾਲਿਆਂ ਦੀ ਵੀਡੀਓ ਨਹੀਂ ਪਾਉਂਦੇ ਹੁੰਦੇ ਸੀਗੇ। ਇੱਕ ਅੱਧੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਚੈੱਕ ਕਰ ਲਿਓ, ਇੱਕ ਅੱਧੀ ਵੀਡੀਓ ਤੁਹਾਨੂੰ ਮਸਾਂ ਮਿਲੂਗੀ ਸਾਡੀ ਸਟਿਚਿੰਗ ਵਾਲੀ, ਕਿਉਂਕਿ ਇੰਨਾ ਟਾਈਮ ਹੀ ਨਹੀਂ ਹੁੰਦਾ ਸੀ ਵੀ ਅਸੀਂ ਸਟਿਚਿੰਗ ਵਾਲੀ ਵੀਡੀਓ ਪਾਈਏ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ। ਇੱਕ ਸੂਟ ਰਹਿ ਗਿਆ ਇਹ, ਸੌਰੀ ਹੈ ਨਾ, ਇਹ ਆਪਾਂ ਕੀਤਾ ਸੀ ਲੀਲਨ ਦੇ ਉੱਪਰ ਰੈਡੀ, ਲੀਲਨ ਦੇ ਉੱਪਰ ਰੈਡੀ ਕੀਤਾ ਹੈਗਾ, ਪਿਓਰ ਲੀਲਨ ਦੇ ਉੱਪਰ ਰੈਡੀ ਕੀਤਾ, ਆਰੀ ਵਰਕ ਕੀਤਾ ਹੈਗਾ, ਫੁੱਲ ਫਰੰਟ ਤੇ ਆਪਾਂ ਵਰਕ ਕੀਤਾ ਹੈਗਾ ਇਸ ਤਰ੍ਹਾਂ ਦੇਖੋ। ਲਓ ਜੀ, ਇਹਨੂੰ ਵੀ ਤੁਸੀਂ ਲੀਲਨ ਦੇ ਵਿੱਚ ਬਸ ਲਾਈਟ ਕਲਰ ਆਉਂਦੇ ਹੁੰਦੇ ਨੇਗੇ। ਦੇਖੋ, ਫੁੱਲ ਫਰੰਟ ਤੇ ਆਪਾਂ ਵਰਕ ਕੀਤਾ, ਬਹੁਤ ਜ਼ਿਆਦਾ ਸੋਹਣਾ ਸਾਰਾ ਆਰੀ ਦਾ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਤੇ ਕਾਫੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ। ਤੇ ਨਾਲ ਹੈਗੀਆਂ ਨੇਗੀਆਂ ਇਹਦੀਆਂ ਬਾਹਾਂ ਇਸ ਤਰ੍ਹਾਂ ਮਤਲਬ ਰੈਡੀ ਹੋਈਆਂ ਨੇਗੀਆਂ। ਬਹੁਤ ਸੋਹਣਾ ਕੰਮ ਹੋਇਆ, ਬਹੁਤ ਜ਼ਿਆਦਾ ਸ਼ਾਨਦਾਰ। ਜਦੋਂ ਸਿਲਾਈ ਹੋ ਕੇ ਆ ਗਿਆ ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਇਹ ਰੈਡੀ ਹੋਇਆ ਹੈਗਾ। ਠੀਕ ਹੈ ਜੀ। ਤੁਹਾਨੂੰ ਮਤਲਬ ਸਟਿਚਿੰਗ ਦੇ ਵਿੱਚ ਇਦਾਂ ਹੈਗਾ ਵੀ ਪਤਾ ਲੱਗ ਜਾਂਦਾ ਹੈ ਨਾ ਵੀ ਕਿੱਦਾਂ ਕਿਵੇਂ ਬਣੀ ਹੈ ਚੀਜ਼ ਰੈਡੀ ਹੋ ਕੇ, ਵੀ ਕਿੱਦਾਂ ਦਾ ਲੱਗ ਰਿਹਾ ਹੈ ਨਾ। ਤੇ ਮੋਸਟਲੀ ਪਹਿਲਾਂ ਚਲੋ ਹੁਣ ਆਪਣੀ 50% ਭੈਣਾਂ ਮਤਲਬ ਰੈਡੀ ਕਰਵਾਉਂਦੀਆਂ ਸੀ ਸੂਟ ਸਿਲਾਈ ਵਗੈਰਾ। ਹੁਣ ਆਪਣੇ ਕੋਲੇ 95% ਭੈਣਾਂ ਨੇਗੀਆਂ ਜਿਹੜੀਆਂ ਸਾਰੀਆਂ ਸਟਿਚਿੰਗ ਕਰਵਾਉਂਦੀਆਂ ਨੇਗੀਆਂ। ਤੇ ਕਾਫੀ ਭੈਣਾਂ ਹਨਾ ਮੈਨੂੰ ਮਤਲਬ ਕੱਲ ਵੀ ਮੈਸੇਜ ਆਏ ਵੀ ਉਹ ਬੁਟੀਕ ਵਾਲੇ ਇੰਨੇ ਦਾ ਸੂਟ ਦੇ ਰਹੇ ਨੇ, ਉਹ ਇੰਨੇ ਦਾ ਦੇ ਰਹੇ ਨੇਗੇ ਹਨਾ ਸੂਟ। ਕਿਉਂਕਿ ਭੈਣੋ ਇੱਕ ਪ੍ਰਿੰਟ ਦੇ ਵਿੱਚ, ਉਹੀ ਪ੍ਰਿੰਟ ਦੇ ਵਿੱਚ ਫੈਬਰਿਕ ਅਲੱਗ-ਅਲੱਗ ਚਾਰ ਫੈਬਰਿਕ ਦੇ ਵਿੱਚ ਰੈਡੀ ਹੋ ਰਿਹਾ। ਕਾਟਨ ਸਿਲਕ ਦੇ ਵਿੱਚ ਵੀ ਹੋ ਰਿਹਾ, ਕਾਟਨ ਤੇ ਵੀ ਰੈਡੀ ਹੋ ਰਿਹਾ ਗਾ, ਬਰਬਰੀ ਤੇ ਵੀ ਰੈਡੀ ਹੋ ਰਿਹਾ ਗਾ, ਬਟਰ ਕਾਟਨ ਤੇ ਵੀ ਰੈਡੀ ਹੋ ਰਿਹਾ ਹਨਾ, ਤੇ ਪਲੱਸ ਦੁਪੱਟੇ ਨਾਲ ਵੀ ਰੈਡੀ ਹੋ ਰਿਹਾ ਗਾ। ਤੇ ਮੈਨੂੰ ਨਹੀਂ ਪਤਾ ਹਨਾ, ਅਸੀਂ ਮਤਲਬ ਕਿਸੇ ਦੀ ਵੀ ਵੀਡੀਓ ਨਹੀਂ ਦੇਖਦੇ ਹੈਗੇ ਤੇ ਸਕਰੀਨਸ਼ਾਟ ਭੇਜਤਾ ਹਨਾ ਇੱਕ ਦੋ ਜਣਿਆਂ ਨੂੰ, ਚਲੋ ਸਾਰਿਆਂ ਨੂੰ ਨਹੀਂ ਕਹਿੰਦੇ, ਬਾਕੀ ਟੱਚ ਵੁੱਡ ਸਾਰੀਆਂ ਭੈਣਾਂ ਬਹੁਤ ਵਧੀਆ ਨੇਗੀਆਂ ਹਨਾ, ਬਹੁਤ ਵਧੀਆ ਹੁਣ ਤੱਕ ਤੁਸੀਂ ਮੇਰਾ ਸਾਥ ਦਿੱਤਾ। ਮੈਂ ਤੁਹਾਡੀ ਦਿਲੋਂ ਰਿਸਪੈਕਟ, ਤਹਿ ਦਿਲੋਂ ਧੰਨਵਾਦ ਕਰਦੀ ਹੈਗੀ ਹਨਾ। ਤੁਸੀਂ ਮੈਨੂੰ ਇੰਨਾ ਮਤਲਬ ਪਿਆਰ ਕਰਦੇ ਹੋਗੇ, ਬਹੁਤ ਸੋਹਣੇ ਸੋਹਣੇ ਕਮੈਂਟ, ਮੈਸੇਜ WhatsApp ਤੇ ਹਨਾ, ਕਾਲਸ ਵਗੈਰਾ, ਮਤਲਬ ਹਰ ਨਾਲ ਆਪਾਂ ਗੱਲ ਕਰਨੀ ਪਿਕ ਕਰਦੇ ਆਂਗੇ ਭੈਣਾਂ ਦੇ ਜਦੋਂ ਮਤਲਬ ਫੋਨ ਵਗੈਰਾ ਆਉਂਦੇ ਨੇਗੇ।
ਤੇ ਪਹਿਲੀ ਗੱਲ ਹਨਾ, ਜਿੱਥੋਂ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਥੋਂ ਸੂਟ ਲੈ ਸਕਦੇ ਹੋਗੇ। ਦੂਜੀ ਗੱਲ ਹਨਾ, ਫੈਬਰਿਕ ਦੀ ਕੁਆਲਿਟੀ ਬਹੁਤ ਫਰਕ ਹੁੰਦਾ ਹੈਗਾ ਹਰ ਇੱਕ ਕੁਆਲਿਟੀ ਦੇ ਵਿੱਚ, ਚਾਹੇ ਉਹ ਟੀਸਟਾ ਦੇ ਵਿੱਚ ਹੀ ਹੋਵੇ, ਪਰ ਉਹ ਕੁਆਲਿਟੀ ਇਕੱਲੀ ਕਾਟਨ ਤੇ ਕਾਟਨ ਸਿਲਕ ਦੇ ਫੈਬਰਿਕ ਦੇ ਵਿੱਚ ਮਤਲਬ ਜ਼ਮੀਨ ਆਸਮਾਨ ਦਾ ਫਰਕ ਪੈ ਜਾਂਦਾ। ਫਿਰ ਕਾਟਨ ਸਿਲਕ ਤੋਂ ਮਤਲਬ ਬਟਰ ਕਾਟਨ ਦੇ ਵਿੱਚ ਬਹੁਤ ਫਰਕ ਪੈ ਜਾਂਦਾ ਹੁੰਦਾ। ਉਸ ਕੁਆਲਿਟੀ ਵਾਈਜ਼ ਅਪ ਜਾਈ ਜਾਂਦੇ ਨੇ, ਉਸ ਅਕੋਰਡਿੰਗ ਹਨਾ ਰੇਟ ਹੁੰਦੇ ਨੇਗੇ। ਤੁਸੀਂ ਮੇਰੇ ਤੋਂ ਕੋਈ ਫੈਬਰਿਕ ਬਾਏ ਨਹੀਂ ਕੀਤਾ, ਤੁਸੀਂ ਮਤਲਬ ਇੱਕ ਵਾਰ ਤੁਸੀਂ ਫੈਬਰਿਕ ਮੰਗਵਾ ਕੇ ਦੇਖਿਓ, ਫਿਰ ਤੁਸੀਂ ਕਹਿ ਸਕਦੇ ਹੋ। ਜਿਹੜੀਆਂ ਭੈਣਾਂ ਕੋਲੇ ਜਾ ਰਹੇ ਨੇਗੇ, ਟੱਚਵੁੱਡ ਸਾਰਿਆਂ ਨੂੰ ਬਹੁਤ ਪਸੰਦ ਆ ਰਹੇ ਨੇਗੇ ਨਾ, ਰਿਪੀਟ ਆਰਡਰ ਚੱਲ ਰਹੇ ਨੇਗੇ। ਬਾਕੀ ਆਪਾਂ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਜਾਇਜ਼ ਰੇਟ ਨੇਗੇ ਹਨਾ। ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਮਾਰਜਨ ਨਹੀਂ ਰੱਖਦੇ, ਮਾਰਜਨ ਰੱਖ ਕੇ ਚੱਲ ਰਹੇ ਹਾਂ, ਪਰ ਜਾਇਜ਼ ਚੱਲ ਰਿਹਾ, ਇਹ ਨਹੀਂ ਹੈਗਾ। ਵਰਕ ਵਾਲੇ ਸੂਟਾਂ ਦੇ ਵਿੱਚ ਮੇਰਾ ਬਹੁਤ ਘੱਟ ਮਾਰਜਨ ਹੈ, ਪ੍ਰਿੰਟ ਸੂਟਾਂ ਦੇ ਵਿੱਚ ਮੇਰਾ ਬਹੁਤ ਘੱਟ ਮਾਰਜਨ। ਜਿਸ ਤਰ੍ਹਾਂ ਮੇਰੇ ਲਵੇ ਕੁਆਲਿਟੀ ਹੈ ਹਨਾ ਫੈਬਰਿਕ ਦੀ, ਉਸ ਅਕੋਰਡਿੰਗ ਮੇਰੇ ਲਵੇ ਹਰ ਇੱਕ ਚੀਜ਼ ਦੇ ਵਿੱਚ ਘੱਟ ਮਾਰਜਨ ਹੈਗਾ। ਵਰਕ ਦੇ ਵਿੱਚ ਵੀ ਮਤਲਬ ਬਹੁਤ ਘੱਟ ਮਾਰਜਨ ਹੁੰਦਾ। ਤੁਸੀਂ ਮੇਰੇ ਰੇਟ ਹਨਾ, ਮੈਂ ਵਿੱਚ ਕਈ ਵਾਰ ਤੁਸੀਂ ਬਹੁਤ ਜ਼ਿਆਦਾ ਫੋਰਸ ਕੀਤਾ, ਮੈਂ ਰੇਟ ਬੋਲੀ ਵੀ ਹੈਗੀ ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਮੇਰੇ ਰੇਟ ਕਿੰਨੇ ਕੁ ਹਾਈ ਨੇਗੇ ਵਰਕ ਵਾਲੇ ਸੂਟਾਂ ਦੇ। ਤੇ ਤੁਸੀਂ ਇਦਾਂ ਨਾ ਉਹ ਕਰਿਆ ਕਰੋ ਹਨਾ, ਤੇ ਤੁਸੀਂ ਫੈਬਰਿਕ ਦੀ ਕੁਆਲਿਟੀ ਪੁੱਛ ਲਿਆ ਕਰੋ ਵੀ ਤੁਹਾਡਾ ਕਾਹਦੇ ਵਿੱਚ ਹੈ, ਕਿਹੜੇ ਕਿਹੜੇ ਮਟੀਰੀਅਲ ਦੇ ਵਿੱਚ ਮਤਲਬ ਤੁਹਾਡਾ ਫੈਬਰਿਕ ਹੈਗਾ। ਫਿਰ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਵੀ ਹਾਂ ਵੀ ਤੁਹਾਡਾ ਸੇਮ ਤੇ ਵੀ ਉਹਨਾਂ ਦਾ ਵੀ ਸੇਮ ਤੇ ਤੁਹਾਡਾ ਵੀ ਸੇਮ, ਵੀ ਫਿਰ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਵੀ ਹਾਂ ਤੁਸੀਂ ਰੇਟ ਵੱਧ ਲਾ ਰਹੇ ਹੋ ਕਿਸੇ ਗੱਲ ਦੇ ਵਿੱਚ। ਚਲੋ ਹੁਣ ਸਾਨੂੰ ਤਾਂ ਕਿਸੇ ਗੱਲ 'ਚ ਰੇਟ ਵੱਧ ਲੱਗ ਹੀ ਨਹੀਂ ਰਹੇ। ਜਿਹੜੀਆਂ ਭੈਣਾਂ ਸਾਡੇ ਤੋਂ ਲੈ ਰਹੀਆਂ ਨੇਗੀਆਂ ਤੇ ਉਹ ਵੀ ਮਤਲਬ ਕੁਝ ਸੋਚ ਕੇ, ਅੱਜ ਕੱਲ੍ਹ ਮਤਲਬ ਕੋਈ ਪਾਗਲ ਤਾਂ ਹੈ ਨਹੀਂਗਾ ਹਨਾ ਵੀ ਇਦਾਂ ਹੀ ਕੋਈ ਆਨਲਾਈਨ ਚਲੋ ਕੋਈ ਸੂਟ ਲਈ ਜਾਂਦਾ ਵੀ ਇਹਨਾਂ ਦੇ ਪ੍ਰਾਈਸ ਗਲਤ ਹੋਣਗੇ। ਤੇ ਚਲੋ ਆਪੋ ਆਪਣੀ ਸੋਚ ਹੁੰਦੀ ਹੈ ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।